ਸੀਨੀਅਰ ਜਰਨਲਿਸਟਸ, ਤੁਸੀਂ ਕਾਂਗਰਸ ਪਾਰਟੀ ਦੀ ਗੱਲ ਨੂੰ ਸੁਣਨ ਆਏ ਹੋ ਔਰ ਪਿਛਲੇ ਬੀਤੇ ਦਿਨਾਂ ਜੋ ਹੋਇਆ, ਸਾਡਾ ਉਹਦੇ ਤੇ ਕੀ ਵਰਜ਼ਨ ਹੈ, ਕੀ ਵਿਊ ਹੈ, ਅਸੀਂ ਉਹ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ। ਅੱਜ ਵਿਡਰਾਅਲਸ ਦਾ ਆਖਰੀ ਦਿਨ ਸੀਗਾ, ਕਿਉਂਕਿ ਕੱਲ ਤੋਂ ਚੋਣ ਪ੍ਰਚਾਰ, ਜੋ ਇਲੈਕਸ਼ਨ ਕਮਿਸ਼ਨ ਨੇ ਡੇਟਸ ਦਿੱਤੀਆਂ ਸੀ, ਉਹ ਕੱਲ ਤੋਂ ਇੱਕ ਤਰੀਕੇ ਨਾਲ ਪ੍ਰਚਾਰ ਸ਼ੁਰੂ ਹੋਣਾ ਸੀ। ਅੱਜ ਵਿਡਰਾਅਲਸ ਦਾ ਲਾਸਟ ਡੇ ਹੈ। ਤੁਸੀਂ ਸਾਰੇ ਸਾਥੀਆਂ ਨੇ ਦੇਖਿਆ ਕਿ ਜੋ ਨੰਗਾ ਨਾਚ ਗੁੰਡਾਗਰਦੀ ਦਾ ਪੰਜਾਬ ਸਰਕਾਰ ਵੱਲੋਂ, ਉਹਨਾਂ ਦੇ ਗੁੰਡਿਆਂ ਵੱਲੋਂ, ਪੰਜਾਬ ਪੁਲਿਸ ਦੇ ਆਫੀਸਰਸ ਵੱਲੋਂ, ਜਿਹੜੇ ਮਿਨੀ ਸੈਕਟਰੀਏਟ ਦੇ ਵਿੱਚ ਸੀਨੀਅਰ ਅਧਿਕਾਰੀ ਨੇ, ਭਾਵੇਂ ਉਹ ਪੀਸੀਐਸ ਨੇ, ਭਾਵੇਂ ਉਹ ਆਈਏਐਸ ਨੇ, ਕਿਵੇਂ ਮਿਲੀ ਭੁਗਤ ਨਾਲ, ਇੱਕ ਸਿਸਟਮ ਦੇ ਨਾਲ, ਇੱਕ ਪਲੈਨਿੰਗ ਦੇ ਨਾਲ, ਭਗਵੰਤ ਮਾਨ ਜੀ ਦੀ ਦੇਖ ਰੇਖ ਦੇ ਵਿੱਚ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਦੇਖ ਰੇਖ ਦੇ ਵਿੱਚ ਜੋ ਪਟਿਆਲੇ ਦੇ ਵਿੱਚ ਹੋਇਆ, ਉਹਨੇ ਸਾਰੇ ਪਟਿਆਲਵੀਆਂ ਨੂੰ ਸ਼ਰਮਸਾਰ ਕਰਤਾ। ਇੰਨਾ ਨੰਗਾ ਨਾਚ ਅੱਜ ਤੱਕ ਕਦੇ ਸੁਣਿਆ ਨਹੀਂ ਸੀ ਕਿ ਹਿੰਦੁਸਤਾਨ ਦੇ ਵਿੱਚ ਜਿੱਥੇ ਇੱਕ ਵਾਈਬ੍ਰੈਂਟ ਸਾਡੀ ਡੈਮੋਕ੍ਰੇਸੀ ਹੋਵੇ, ਵਾਈਬ੍ਰੈਂਟ ਸਾਡਾ ਕਨਸਟੀਟਿਊਸ਼ਨ ਹੋਵੇ, ਸੰਵਿਧਾਨਿਕ ਪ੍ਰਿੰਸੀਪਲਸ ਹੋਣ, ਉੱਥੇ ਆਹ ਕੁਝ ਹੋਇਆ ਔਰ ਇਹ ਸਾਰਾ ਕੁਝ ਰਿਕਾਰਡਡ ਹੈ। ਉਸ ਦਿਨ ਦਾ ਨਤੀਜਾ ਇਹ ਨਿਕਲਿਆ ਕਿ ਇਤਿਹਾਸ ਚੱਕ ਕੇ ਦੇਖੋ ਕਿ 60 ਦੇ 60 ਵਾਰਡਾਂ ਦੇ ਵਿੱਚ ਹਮੇਸ਼ਾ ਇੱਕ ਕੰਪੀਟੀਸ਼ਨ ਔਰ ਇਲੈਕਸ਼ਨ ਹੋਈ ਹੈ ਔਰ ਪਟਿਆਲੇ ਦੇ ਲੋਕਾਂ ਨੂੰ ਇੱਕ ਹੈਲਦੀ ਕੰਪੀਟੀਸ਼ਨ ਪੋਲੀਟੀਕਲ ਪਾਰਟੀਆਂ ਨੇ ਪਿਛਲੇ ਵਾਰ ਦਿੱਤਾ ਹੈ। ਇਤਿਹਾਸ ਚੱਕ ਕੇ ਦੇਖੋ। ਪਰ ਐਤਕੀ ਕੀ ਹੋਇਆ? ਜ਼ਿੰਮੇਵਾਰ ਪੋਲੀਟੀਕਲ ਪਾਰਟੀਆਂ ਨੂੰ ਰੋਕਿਆ ਗਿਆ, ਭਾਵੇਂ ਉਹ ਕਾਂਗਰਸ ਤੇ ਭਾਵੇਂ ਹੋਰ ਵਿਰੋਧੀ ਧਿਰਾਂ ਸੀਗੀਆਂ। 60 ਦੇ 60 ਉਮੀਦਵਾਰ ਸਾਡੇ ਪੂਰੇ ਨਹੀਂ ਹੋਏ। ਸਾਡੇ ਕੋਲ ਲਿਸਟ ਹੈ, 60 ਉਮੀਦਵਾਰਾਂ ਦੀ ਸਾਡੀ ਲਿਸਟ ਸੀਗੀ, ਉਹਨੂੰ ਕਾਂਗਰਸ ਪਾਰਟੀ ਨੇ ਜਾਰੀ ਕੀਤਾ ਇਸ ਉਮੀਦ ਨਾਲ ਕਿ ਸਾਰੇ ਵਾਰਡਸ ਦੇ ਵਿੱਚ ਸਾਡੇ ਕੈਂਡੀਡੇਟ ਸਾਹਮਣੇ ਆਉਣਗੇ। ਪਰ ਉਦਣ ਚਾਰ ਤਰੀਕੇ ਨਾਲ ਇਹ ਸਰਕਾਰ ਨੇ ਪਲੈਨਿੰਗ ਕਰਕੇ ਚਾਰ ਤਰੀਕਿਆਂ ਨਾਲ ਸਾਡੇ ਕੈਂਡੀਡੇਟਸ ਨੂੰ ਆਪਣੇ ਕਾਗਜ਼ ਦਾਖਲ ਕਰਨ ਤੋਂ ਰੋਕਿਆ ਗਿਆ। ਇਹ ਪਲੈਨਡ ਵੇ ਨਾਲ ਗੁੰਡਾਗਰਦੀ ਕੀਤੀ ਗਈ ਹੈ। ਜਿਵੇਂ ਇੱਕ ਗੈਂਗਸਟਰ, ਜਿਵੇਂ ਉਹ ਬੈਠੇ ਹੁੰਦੇ ਨੇ ਤਾਕ ਦੇ ਵਿੱਚ ਜਿੱਥੇ ਜੁਰਮ ਢਾਣਾ ਹੁੰਦਾ ਹੈ, ਉਵੇਂ ਜਿਵੇਂ ਗੁੰਡੇ ਬੈਠੇ ਹੁੰਦੇ ਨੇ, ਸਟੈਪ ਬਾਏ ਸਟੈਪ the planning ਸੀਗੀ। ਅੱਜ ਕਈ ਸੀਨੀਅਰ ਜਰਨਲਿਸਟ ਨੇ ਅੱਜ ਅਖਬਾਰਾਂ ਦੇ ਵਿੱਚ ਕਵਰ ਕੀਤਾ ਵੀ ਹੈ ਕਿ ਕਈ ਜ਼ਿੰਮੇਵਾਰ ਪੋਲੀਟੀਕਲ ਪਾਰਟੀਆਂ, including Congress, including BJP, including Akali Dal, ਉਹ ਆਪਣੇ ਕੈਂਡੀਡੇਟਸ ਹੀ ਪੂਰੇ ਨਹੀਂ ਦੇ ਸਕੇ। ਚਾਰ ਤਰੀਕਿਆਂ ਦੀ ਕੈਟਾਗਰੀ ਬਣੀ ਹੈ। ਪਹਿਲੀ ਕੈਟਾਗਰੀ ਤਾਂ ਇਹ ਸੀਗੀ ਕਿ ਜਿਹੜੇ ਵਿਅਕਤੀ ਜਿਨ੍ਹਾਂ ਨੂੰ ਨੋਮੀਨੇਸ਼ਨ ਦੇ ਆਖਰੀ ਦਿਨ ਸੀਆਈਏ ਥਾਣਿਆਂ ਦੇ ਵਿੱਚ, ਚੌਂਕੀਆਂ ਦੇ ਵਿੱਚ ਲੈ ਕੇ ਜਾਂਦਾ ਗਿਆ। ਉੱਥੋਂ ਜਿਹੜੇ ਨੋਮੀਨੇਸ਼ਨ ਭਰਨ ਗਏ, ਨੋਮੀਨੇਸ਼ਨ ਭਰਨ ਨਹੀਂ ਦਿੱਤਾ ਗਿਆ, ਉਹਨਾਂ ਨੂੰ ਚੱਕ ਕੇ ਲੈ ਗਏ। ਇੱਕ ਕੈਟਾਗਰੀ ਤਾਂ ਇਹ ਹੈ। ਉਸ ਕੈਟਾਗਰੀ ਦੇ ਵਿੱਚ ਮੈਂ ਪਹਿਲਾਂ ਪਟਿਆਲਾ 2 ਦੀ ਗੱਲ ਕਰੂੰਗਾ, ਪਟਿਆਲਾ 1 ਦੀ ਗੱਲ ਵਿਸ਼ਨੂੰ ਸ਼ਰਮਾ ਜੀ ਕਰਨਗੇ। ਪਟਿਆਲਾ 2 ਦੇ ਵਿੱਚ ਸੰਜੀਵ ਸ਼ਰਮਾ ਜੀ, ਸਾਡੇ ਵਾਰਡ ਨੰਬਰ 6 ਦੇ ਕੈਂਡੀਡੇਟ, ਕੈਲਾਸ਼ ਪੁਰੋਹਿਤ ਵਾਰਡ ਨੰਬਰ 16 ਦੇ candidate, Hardeep Khaira ward number 4, Manoj Thakur ward number 14, Amandeep Singh candidate ward number 12। ਇਹ ਇੱਕ ਕੈਟਾਗਰੀ ਸੀ ਕਿ ਚੱਕ ਕੇ ਹੀ ਲੈ ਗਏ, ਤੁਸੀਂ ਦਾਖਲ ਹੀ ਨਾ ਕਰਨ ਦਿਓ। ਦੂਜੀ ਕੈਟਾਗਰੀ ਇਹ ਸੀਗੀ ਕਿ ਜੇ ਗਲਤੀ ਨਾਲ ਕੱਲਾ ਕੈਂਡੀਡੇਟ ਚਲਾ ਜਾਂਦਾ ਸੀਗਾ, ਕਿਉਂਕਿ ਬਾਹਰ ਭੀੜ ਲੱਗੀ ਹੋਈ ਸੀ, ਕੈਂਡੀਡੇਟਸ ਨੂੰ ਅੰਦਰ ਨਹੀਂ ਸੀ ਜਾਣ ਦੇ ਰਹੇ, ਜਿਹੜਾ ਕੰਪਲੈਕਸ ਦੇ ਵਿੱਚ ਚਲੇ ਵੀ ਸੀ ਜਾਂਦਾ ਤਾਂ ਉਸ ਕੈਂਡੀਡੇਟ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਗੁੰਡੇ ਛੱਡੇ ਹੋਏ ਸੀ ਪੁਲਿਸ ਦੀ ਪ੍ਰੋਟੈਕਸ਼ਨ ਦੇ ਵਿੱਚ, ਉਹਨਾਂ ਦੀਆਂ ਫਾਈਲਾਂ ਖੋਹ ਕੇ ਉਹ ਫਾਈਲਾਂ ਪਾੜੀਆਂ ਗਈਆਂ ਔਰ ਈਵਨ ਕਿ ਮੇਰੇ ਹੱਥੋਂ ਵੀ ਫਾਈਲਾਂ ਖੋਹ ਕੇ ਅਸੀਂ ਜਿੰਨੇ ਕਰਾ ਸਕੇ ਕਰਾ ਸਕੇ। ਇੱਕ ਕੰਪੀਟੀਸ਼ਨ ਚੱਲ ਰਿਹਾ ਸੀ ਜ਼ੋਰ ਅਜਮਾਇਸ਼ ਦਾ ਵੀ ਕੌਣ ਪਹਿਲਾਂ ਉੱਥੇ ਪਹੁੰਚ ਜੇ। ਇਹ ਗੁੰਡਾ ਰਾਜ ਬਿਹਾਰ ਔਰ ਯੂਪੀ 'ਚ ਵੀ ਨਹੀਂ ਸੀ। ਸੋ ਦੂਜੀ ਕੈਟਾਗਰੀ ਸੀਗੀ ਜਿਨ੍ਹਾਂ ਦੀਆਂ ਫਾਈਲਾਂ ਫੜ ਕੇ ਉਹਨਾਂ ਨੂੰ ਫਾਈਲਾਂ ਹੀ ਪਾੜ ਦਿੱਤੀਆਂ ਗਈਆਂ ਦੋ ਦੋ ਵਾਰ। ਸਾਡੇ ਵਾਰਡ ਨੰਬਰ 26 ਦੇ ਕੈਂਡੀਡੇਟ ਰਾਜਨ ਕੁਮਾਰ ਜੀ ਦੀ ਫਾਈਲ ਪਾੜੀ ਗਈ। ਸਾਡੇ ਬਲਾਕ ਦੇ ਪ੍ਰਧਾਨ ਰਾਜੇਸ਼ ਸ਼ਰਮਾ ਰਾਜੂ, ਉਹਨਾਂ ਦੀ ਫਾਈਲ ਫਾੜੀ ਗਈ, ਉਹ 28 ਨੰਬਰ ਤੋਂ ਸਾਡੇ ਕੈਂਡੀਡੇਟ ਸੀਗੇ। ਔਰ ਬਾਅਦ ਚੋਂ ਜਿਹੜੀਆਂ ਤਸਵੀਰਾਂ ਨੈਸ਼ਨਲ ਮੀਡੀਆ ਨੇ ਵੀ ਚਲਾਈਆਂ ਨੇ ਕਿ ਇਹਨਾਂ ਦੇ ਫਾਦਰ ਲੁਕ ਛਿਪ ਕੇ ਜਿਹੜੀ ਉਹ ਫਾਈਲ ਸੀਗੀ ਆਪਣੀ, ਕਿਉਂਕਿ ਗੁੰਡਿਆਂ ਦਾ ਖੌਫ ਇੰਨਾ ਸੀਗਾ ਕਿ ਉਹਨਾਂ ਨੇ ਆਪਦੀ ਟਰਾਊਜ਼ਰ ਦੇ ਵਿੱਚ ਉਹ ਫਾਈਲ ਪਾਈ ਹੋਈ ਸੀ, ਜਿਵੇਂ ਲੇਡੀਜ਼ ਨੇ ਆਪਣੇ ਜੈਕਟਾਂ ਦੇ ਵਿੱਚ, ਉਹ ਗਲਾਵਾਂ ਤੱਕ ਹੱਥ ਪਾਉਣ ਤੱਕ ਗਏ ਔਰ ਉਹਨਾਂ ਦੀ ਟਰਾਊਜ਼ਰ ਉਤਾਰਨ ਤੱਕ ਗਏ ਔਰ ਉਸ ਬਜ਼ੁਰਗ ਵਿਅਕਤੀ ਨੂੰ ਕੁੱਟਿਆ ਗਿਆ, ਮਾਰਿਆ ਗਿਆ। ਇਹ ਹਾਲ ਗੁੰਡਿਆਂ ਨੇ ਕੀਤਾ। ਦੋ ਕੈਟਾਗਰੀਆਂ। ਤੀਜੀ ਕੈਟਾਗਰੀ ਇਹ ਸੀਗੀ ਜਿਹਨੇ ਫਾਰਮ ਦਾਖਲ ਕਰਤੇ, ਸਕਰੂਟਨੀ ਦੇ ਵਿੱਚ ਫ੍ਰਿਵਲਸ ਗਰਾਊਂਡਸ ਦੇ ਬੇਸਿਸ ਤੇ ਉਹਨਾਂ ਨੇ ਸਾਡੇ ਕੈਂਡੀਡੇਟ ਦੇ ਫਾਰਮ ਰਿਜੈਕਟ ਕਰਤੇ, ਜਿਹਦੇ ਵਿੱਚ ਵਾਰਡ ਨੰਬਰ 11 ਤੋਂ ਸਾਡੇ candidate Deepti Bansal, wife of Richi Dhakala ਜੀ, ਨਾਲ ਹੀ ਸਾਡੇ ਕੈਂਡੀਡੇਟ ਰੇਖਾ ਰਾਣਾ ਜੀ, ਇਹ ਸਾਰੇ ਫਾਰਮਰ ਕਾਉਂਸਲਰਸ ਔਰ ਜ਼ਿੰਮੇਵਾਰ ਵਿਅਕਤੀ ਨੇ। ਰੇਖਾ ਰਾਣਾ ਜੀ ਦਾ ਇਹ ਹੋਇਆ ਕਿ ਕਾਰਪੋਰੇਸ਼ਨ ਦੇ ਬਿਲਡਿੰਗ ਇੰਸਪੈਕਟਰਸ ਭੇਜੇ ਗਏ, ਉਹਨਾਂ ਨੂੰ ਨੋਟਿਸ ਕੀਤਾ ਗਿਆ। ਨੋਟਿਸ ਕੱਢਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ 15 ਦਿਨ ਦਾ ਮੈਨੂੰ ਟਾਈਮ ਦਿਓ, ਮੈਂ ਜਵਾਬ ਦਊਂਗੀ, ਕਿਉਂਕਿ ਇੱਕ ਨਾਰਮਲ ਪ੍ਰੈਕਟਿਸ ਹੈ। ਉਹਨਾਂ ਫ੍ਰਿਵਲਸ ਗਰਾਊਂਡਸ ਤੇ ਇਹਨਾਂ ਦੋਨਾਂ ਦੀ ਜਿਹੜੀ ਹੈ ਸਕਰੂਟਨੀ ਦੇ ਵਿੱਚ ਫਾਰਮ ਜਿਹੜੇ ਹੈਗੇ ਨੇ ਉਹ ਰਿਜੈਕਟ ਕਰਤੇ। ਅੱਜ ਆਖਰੀ ਇੱਕ ਕੈਟਾਗਰੀ ਸੀਗੀ, ਇਹਨਾਂ ਨੇ ਕੋਈ ਵੀ ਰਸਤਾ ਨਹੀਂ ਛੱਡਿਆ ਵੀ ਅਸੀਂ ਫਾਰਮ ਕਿਵੇਂ ਕੈਂਸਲ ਕਰਨੇ ਆ, ਪੂਰੀ ਸਾਜ਼ਿਸ਼ ਨਾਲ ਹੋਇਆ। ਆ ਹੁਣੇ ਹੁਣੇ ਮੈਂ ਮਿਨੀ ਸੈਕਟਰੀਏਟ ਜਾ ਕੇ ਆਇਆ। ਮੇਰਾ ਸਾਥੀ ਵਾਰਡ ਨੰਬਰ 10 ਦਾ ਕੈਂਡੀਡੇਟ ਗੁਰਜੀਤ ਸਿੰਘ ਬੰਟੀ, ਉਹਨੂੰ ਘਰੋਂ ਚੱਕਿਆ, ਘਰੋਂ ਚੱਕ ਕੇ ਕਿਹੜੀ ਪ੍ਰਾਈਵੇਟ ਗੱਡੀ ਦੇ ਵਿੱਚ ਪੁਲਿਸ ਵਾਲਿਆਂ ਵੱਲੋਂ ਗੱਡੀ ਦੇ ਵਿੱਚ ਵਾੜਿਆ ਗਿਆ, ਉਹਨੂੰ ਧੱਕੇ ਨਾਲ ਮਿਨੀ ਸੈਕਟਰੀਏਟ ਭੇਜਿਆ ਗਿਆ। ਮਿਨੀ ਸੈਕਟਰੀਏਟ ਦੇ ਵਿੱਚ ਆਰਓ ਦੇ ਸਾਹਮਣੇ ਧੱਕੇ ਨਾਲ, ਇਹ ਸਾਰਾ ਕੁਝ ਸੀਸੀਟੀਵੀ ਫੁਟੇਜ ਦੇ ਵਿੱਚ ਹੋ ਰਿਹਾ ਹੈ, ਉਹਨੂੰ ਧੱਕੇ ਨਾਲ ਉਹਦੇ ਵਿਡਰਾਅਲ ਤੇ ਸਾਈਨ ਕੀਤੇ ਗਏ ਬਿਲਕੁਲ 2:30 ਵਜੇ, ਜਿਹਨੂੰ 2:30, 2:45 ਦਾ ਟਾਈਮ, ਕਿਉਂਕਿ 3 ਵਜੇ ਵਿਡਰਾਅਲਸ ਦਾ ਟਾਈਮ ਸੀ ਲਾਸਟ, ਔਰ ਬਿਲਕੁਲ 2:30 ਵਜੇ ਤੱਕ ਐ ਤਾਕ ਵਿੱਚ ਬੈਠੇ ਸੀ ਉਹਦੇ ਘਰੇ, ਐ ਮੋਰਚੇ ਲਾ ਕੇ ਪੁਲਿਸ ਵਾਲੇ ਤੇ ਗੁੰਡੇ ਇਨਫਾਰਮਰ ਬੈਠੇ ਸੀਗੇ, ਜਿਵੇਂ ਕੋਈ ਟੈਰਰਿਸਟ ਹੁੰਦਾ ਹੈ। ਇਦਾਂ ਦੀ ਐਕਟੀਵਿਟੀ ਔਰ ਇਦਾਂ ਦੇ ਹਾਲਾਤ ਇਹਨਾਂ ਨੇ ਬਣਾਤੇ ਔਰ ਨਤੀਜਾ ਇਹ ਨਿਕਲਿਆ ਕਿ ਸਾਡੇ 10 ਕੈਂਡੀਡੇਟਸ ਦੇ ਨੋਮੀਨੇਸ਼ਨ ਫਾਰਮਸ ਐਕਸੈਪਟ ਨਹੀਂ ਹੋਏ। ਪਟਿਆਲਾ 1 ਦੀ ਗੱਲ ਵਿਸ਼ਨੂੰ ਸ਼ਰਮਾ ਜੀ ਦੱਸਣਗੇ, ਪਰ ਉੱਥੇ ਵੀ 32 ਚੋਂ 12 ਜਿਹੜੇ ਕੈਂਡੀਡੇਟ ਨੇ ਉਹਨਾਂ ਦੀਆਂ ਫਾਈਲਾਂ ਐਕਸੈਪਟ ਹੋਈਆਂ, ਉਹ ਵੀ ਲੜ ਝਗੜ ਕੇ। ਸਾਡੇ ਨਰੇਸ਼ ਦੁੱਗਲ ਜੀ, ਤਮਾਮ ਹੋਰ ਸਾਥੀ, ਅੰਦਰ ਉਹਨਾਂ ਨੂੰ ਵਾੜਿਆ ਗਿਆ। ਉਹਨਾਂ ਦੀ ਫਾਈਲ ਵੀ ਮੈਂ ਆਪਣੇ ਹੱਥੀਂ ਲੈ ਕੇ ਤੇ ਵਿਸ਼ਨੂੰ ਸ਼ਰਮਾ ਜੀ ਹੱਥੀਂ ਲੈ ਕੇ ਜਦੋਂ ਅਸੀਂ ਗਏ ਤਾਂ ਜਾ ਕੇ ਉੱਥੇ ਤੱਕ ਪਹੁੰਚਣਾ ਇੱਕ ਵੱਡਾ ਚੈਲੰਜ ਸੀਗਾ, ਕਿਉਂਕਿ ਫਿਰ ਹੁੰਦਾ ਕੀ ਸੀ, ਜਦੋਂ ਫਾਈਲ ਪੁਲਿਸ ਵਾਲੇ ਲੈ ਲੈਂਦੇ ਸੀਗੇ, ਪੁਲਿਸ ਵਾਲੇ ਖੋਹ ਲੈਂਦੇ ਸੀ ਫਾਈਲ ਤੇ ਆਪਣੇ ਜਿਹੜੇ ਗੁੰਡੇ ਸੀ ਪ੍ਰਾਈਵੇਟ ਉਹਨਾਂ ਨੂੰ ਦੇ ਦਿੰਦੇ ਸੀਗੇ। ਸੋ ਸਾਥੀਓ, ਅੱਜ ਨਤੀਜਾ ਇਹ ਹੈ ਕਿ ਸਾਡੇ 33 ਕੇ 34 ਕੈਂਡੀਡੇਟ ਹੀ ਪਟਿਆਲਾ ਕਾਰਪੋਰੇਸ਼ਨ ਦੇ ਵਿੱਚ ਇਹਨਾਂ ਨੇ ਅਲਾਉ ਕੀਤਾ ਧੱਕੇ ਨਾਲ। ਕਿਹੜੇ ਅਫਸਰਾਂ ਵੱਲੋਂ? ਮੈਂ ਅਫਸਰਾਂ ਤੇ ਵੀ ਅੱਜ ਐਲੀਗੇਸ਼ਨ ਲਾਉਣਾ ਚਾਹੁੰਦਾ ਕਿ ਇਸ ਲੜਾਈ ਨੂੰ ਜਿੰਨੇ ਅਫਸਰ ਅੱਜ ਸੁਣ ਰਹੇ ਨੇ, ਭਾਵੇਂ ਉਹ ਪੁਲਿਸ ਦੇ ਹੋਣ ਤੇ ਭਾਵੇਂ ਹੋਣ ਇਹ ਸਿਵਲ ਅਫਸਰ, ਅਸੀਂ ਲੜਾਈ ਨੂੰ ਸੁਪਰੀਮ ਕੋਰਟ ਤੱਕ ਲੈ ਕੇ ਜਾਵਾਂਗੇ। ਐ ਸੋਚਿਓ ਨਾ ਕਿ ਪਟਿਆਲਾ ਕਾਰਪੋਰੇਸ਼ਨ 'ਚੋਂ ਧੱਕਾ ਹੋਇਆ, ਅਸੀਂ ਇਹ ਜਰ ਲਾਂਗੇ, ਇਹਨੂੰ ਲਾਈਟਲੀ ਲੈ ਲਾਂਗੇ। ਕਿਹੜਾ ਕੰਪੀਟੀਸ਼ਨ ਤੁਸੀਂ ਕਰਾਉਣਾ ਚਾਹੁੰਦੇ ਹੋ? ਡਾਕਟਰ ਬਲਬੀਰ ਸਿੰਘ, ਅਜੀਤਪਾਲ ਸਿੰਘ ਕੋਹਲੀ, ਮੁੱਖ ਮੰਤਰੀ ਸਾਹਿਬ, ਇੰਨਾ ਡਰ, ਪਹਿਲਾਂ ਤਾਂ ਤੁਸੀਂ ਇਲੈਕਸ਼ਨ ਕਰਾ ਨਹੀਂ ਸੀ ਰਹੇ, ਫਿਰ ਜਦੋਂ ਹਾਈ ਕੋਰਟ ਦੀ ਡਾਇਰੈਕਸ਼ਨ ਹੋਈ, ਇਨਸਟਰਕਸ਼ਨ ਹੋਈ, ਮਾਨਯੋਗ ਹਾਈ ਕੋਰਟ ਦੀ ਇਨਸਟਰਕਸ਼ਨਸ ਨੂੰ ਵੀ ਤੁਸੀਂ ਵਾਇਲੇਟ ਕਰਕੇ, ਹਾਈ ਕੋਰਟ ਨੇ ਕਿਹਾ ਸੀ ਪੀਸਫੁਲ ਇਲੈਕਸ਼ਨ ਕਰਾਈ ਜਾਵੇ। ਕਿਉਂ? ਕਿਉਂਕਿ ਪਟਿਆਲੇ ਦੇ ਲੋਕ ਇਸ ਉਮੀਦ ਵਿੱਚ ਸੀਗੇ ਕਿ ਸਾਡਾ ਕੋਈ ਨੁਮਾਇੰਦਾ ਐਮਸੀ ਆਵੇ ਜਿਹੜਾ ਕਾਰਪੋਰੇਸ਼ਨ ਦੇ ਵਿੱਚ ਸਾਡੀ ਗੱਲ ਰੱਖੇ। ਸਾਡੇ ਸਾਈਨ ਹੁੰਦੇ ਨੇ, ਐਮਸੀਜ਼ ਨੇ ਉਹਨਾਂ ਦੀ ਅਥਾਰਟੀ ਲੈਟਰਸ ਤੇ ਸਾਈਨ ਕਰਨੇ ਹੁੰਦੇ ਨੇ, ਉਹਨਾਂ ਨੇ ਸਟੈਂਪਾਂ ਲਾਉਣੀਆਂ ਹੁੰਦੀਆਂ ਨੇ, ਕਈ ਤਮਾਮ ਰੈਵਨਿਊ ਡਾਕੂਮੈਂਟਸ ਹੁੰਦੇ ਨੇ ਜਿੱਥੇ ਐਮਸੀ ਸਾਈਨ ਕਰਦਾ ਹੈ। ਸਟਰੀਟ ਲਾਈਟਾਂ ਸ਼ਹਿਰ ਦੀਆਂ ਖਰਾਬ ਪਈਆਂ ਨੇ, ਉਹਦੀਆਂ ਸ਼ਿਕਾਇਤਾਂ ਔਰ ਉਹਦੀ ਪੈਰਵਾਈ ਐਮਸੀ ਕਰਦਾ, ਉਹ ਨਹੀਂ ਕੀਤਾ। ਫਿਰ 2 ਸਾਲ ਤੋਂ ਲਟਕਿਆ ਹੋਇਆ ਮਸਲਾ, ਜਿੱਥੇ ਪੀਣ ਵਾਲਾ ਪਾਣੀ ਦਾ ਮਸਲਾ ਹੈ ਪਟਿਆਲੇ ਦੇ ਵਿੱਚ, ਉਹਦੀ ਪੈਰਵਾਈ ਕਰਨ ਵਾਲਾ ਕੋਈ ਨਹੀਂ ਹੈ। ਗੰਦੇ ਪਾਣੀ ਦੀ ਨਿਕਾਸੀ ਦੇ ਪੈਰਵਾਈ ਕਰਨ ਵਾਲਾ ਕੋਈ ਨਹੀਂ। ਇਹ ਤਮਾਮ ਕੰਮ ਨੇ ਜਿਹੜੇ ਸਿਵਿਕ ਅਮੈਨਿਟੀਜ਼ ਦੇ, ਇਹ ਤਮਾਮ ਕੰਮ ਕਾਰਪੋਰੇਸ਼ਨ ਦੇ ਹੁੰਦੇ ਨੇ ਔਰ ਕਾਰਪੋਰੇਸ਼ਨ ਦੇ ਵਿੱਚ ਇਲਾਕੇ ਦੀ ਆਵਾਜ਼ ਉਠਾਉਂਦਾ ਹੈ ਉੱਥੇ ਦਾ ਲੋਕਲ ਐਮਸੀ। ਪਰ ਇਸ ਸਰਕਾਰ ਨੇ ਪਟਿਆਲੇ ਦੇ ਲੋਕਾਂ ਨੂੰ, ਮੇਰਾ ਇਹ ਐਕਿਊਜ਼ੇਸ਼ਨ ਹੈ ਕਿ ਪਟਿਆਲੇ ਦੇ ਲੋਕਾਂ ਦੀ ਜਿਹੜੀ ਤਾਕਤ ਸੀਗੀ, ਵੋਟ ਦੀ ਤਾਕਤ ਜਿਹੜੀ ਪਟਿਆਲੇ ਦੇ ਲੋਕਾਂ ਦੀ ਸੀਗੀ, ਇਹਨਾਂ ਨੇ ਡੰਡੇ ਦੀ ਦੁਰਵਰਤੋਂ ਕਰਕੇ ਉਸ ਪਟਿਆਲੇ ਦੇ ਲੋਕਾਂ ਨੂੰ ਵਾਂਝਾ ਰੱਖਿਆ, ਵੰਚਿਤ ਰੱਖਿਆ ਕਿ ਉਹ ਆਪਣੀ ਵੋਟ ਨਾ ਪਾ ਸਕਣ, ਆਪਣੀ ਆਵਾਜ਼ ਨੂੰ ਐਕਸਰਸਾਈਜ਼ ਨਾ ਕਰ ਸਕਣ, ਔਰ ਇਹਦੇ ਵਿੱਚ ਸਰਕਾਰ ਦੀ ਮਿਲੀ ਭੁਗਤ ਰਹੀ ਹੈ। ਔਰ ਮੈਂ ਅੱਜ ਇੱਥੋਂ ਇਹ ਦੱਸਣਾ ਚਾਹੁੰਦਾ ਕਿ ਇਹ ਲੜਾਈ ਇਹ ਜਾਰੀ ਰਹੇਗੀ। ਅਸੀਂ ਇਹ ਹਿੰਮਤ ਹਾਰਨ ਵਾਲੇ ਨਹੀਂ। ਕੱਲ ਅਸੀਂ ਹਾਈ ਕੋਰਟ ਗਏ ਸੀ, jointly Congress party high court ਵਿੱਚ ਅਸੀਂ ਗਏ ਸੀਗੇ। ਮਾਣਯੋਗ ਹਾਈ ਕੋਰਟ ਦੇ ਹੁਕਮ ਹੋਏ ਨੇ ਕਿ ਇਲੈਕਸ਼ਨ ਕਮਿਸ਼ਨ ਇਹਦੇ ਤੇ ਗੰਭੀਰਤਾ ਨਾਲ ਦੇਖੇ, ਕਿਉਂਕਿ ਮੁੜ ਕੇ ਕੋਰਟ ਵਿੱਚ ਬਾਲ ਆਉਣੀ ਹੈ। ਇਲੈਕਸ਼ਨ ਕਮਿਸ਼ਨ ਕੋਲ ਅਸੀਂ ਸੋਮਵਾਰ ਨੂੰ ਜਾ ਰਹੇ ਹਾਂ, ਸਾਰੇ ਕੈਂਡੀਡੇਟਸ ਜਿਨ੍ਹਾਂ ਦੇ ਰਿਜੈਕਟ ਹੋਏ ਨੇ, ਔਰ ਮੈਨੂੰ ਪਤਾ ਕਿ ਇੱਕ ਲੀਗਲ ਪ੍ਰੋਸੈਸ ਹੈ, ਉਹਦੇ ਵਿੱਚ ਟਾਈਮ ਲੱਗਦਾ, ਪਰ ਅਸੀਂ ਔਨ ਰਿਕਾਰਡ ਸਾਰਾ ਕੁਝ ਲੈ ਕੇ ਆ ਰਹੇ ਹਾਂ, ਕਿਉਂਕਿ ਵਕੀਲੀ ਕੰਮ ਜੇ ਇਹਨਾਂ ਨੇ ਕੀਤਾ ਤਾਂ ਵਕੀਲੀ ਕੰਮ ਅਸੀਂ ਵੀ ਕਰ ਰਹੇ ਹਾਂ। ਔਨ ਰਿਕਾਰਡ ਸਾਰਾ ਕੁਝ ਆ ਰਿਹਾ ਹੈ। ਪਹਿਲਾਂ ਇਲੈਕਸ਼ਨ ਕਮਿਸ਼ਨ ਕੋਲ, ਫਿਰ ਸੁਪਰੀਮ ਕੋਰਟ ਕੋਲ, ਸੁਪਰੀਮ ਕੋਰਟ ਤੱਕ ਇਹ ਲੜਾਈ ਜਾਣੀ ਹੈ। ਪਟਿਆਲਾ ਕਾਰਪੋਰੇਸ਼ਨ ਨੂੰ ਇਹਨਾਂ ਨੇ ਅਰਾਜਕਤਾ ਦੇ ਵਿੱਚ ਪਾਤਾ, ਸਾਰੇ ਪਟਿਆਲੇ ਨੂੰ ਅਰਾਜਕਤਾ ਦੇ ਵਿੱਚ ਪਾਤਾ। ਪਟਿਆਲੇ ਦੇ ਲੋਕਾਂ ਦਾ ਜਿਹੜਾ ਇੱਕ ਸ਼ੌਂਕ ਸੀਗਾ ਕਿ ਸਾਡੀ ਕਾਰਪੋਰੇਸ਼ਨ ਦੀ ਚੋਣ ਹੋਊਗੀ, ਉਸ ਸ਼ੌਂਕ ਨੂੰ, ਉਹਨਾਂ ਕੈਂਡੀਡੇਟਸ ਦੇ ਸ਼ੌਂਕ ਨੂੰ, ਲੋਕਾਂ ਦੇ ਸ਼ੌਂਕ ਨੂੰ ਇਹਨਾਂ ਨੇ ਮਾਰਤਾ, ਜਿਹੜਾ ਇੱਕ ਚਾਅ ਹੁੰਦਾ ਕਿ ਇੱਕ ਇਲੈਕਸ਼ਨ ਆ ਰਹੀ ਹੈ। ਔਰ ਇੱਕ ਲੋਕਾਂ ਦੇ ਮਨ ਦੇ ਵਿੱਚ ਡਰ ਪੈ ਗਿਆ ਕਿ ਜੇ ਕੈਂਡੀਡੇਟਸ ਜਿਹੜੇ ਜ਼ਿੰਮੇਵਾਰ ਬੰਦੇ ਹੁੰਦੇ ਨੇ, ਜਿਹੜੇ ਜ਼ਿੰਮੇਵਾਰ ਰਿਸਪੈਕਟਡ ਲੋਕ ਨੇ ਪਟਿਆਲੇ ਦੇ, ਜੇ ਉਹਨਾਂ ਨਾਲ ਆਹ ਦੁਰਵਿਵਹਾਰ, ਮਾਤਾਵਾਂ ਭੈਣਾਂ ਨਾਲ ਆਹ ਦੁਰਵਿਵਹਾਰ ਹੋ ਸਕਦਾ ਹੈ, ਤਾਂ ਚੋਣਾਂ ਵਾਲੇ ਦਿਨ ਆਮ ਵੋਟਰ ਅੱਜ ਘਬਰਾ ਰਿਹਾ ਹੈ ਬਾਹਰ ਨਿਕਲਣ ਤੋਂ, ਜਿਹੜਾ ਵੋਟ ਇੱਧਰ ਉੱਧਰ ਜਾਂ ਕਿਸੇ ਹੋਰ ਪਾਰਟੀ ਨੂੰ ਪਾਉਣਾ ਚਾਹੁੰਦਾ ਜਾਂ ਇਹਨਾਂ ਤੋਂ ਵੀ ਕੋਈ ਵੋਟਰ ਵੋਟ ਪਾਉਣਾ ਚਾਹੁੰਦਾ ਹੈ, ਇਸ ਮਾਹੌਲ ਤੋਂ ਆਮ ਵੋਟਰ ਡਰ ਚੁੱਕਿਆ ਹੈ।
ਮੋਹਿਤ ਜੀ, ਹੁਣ ਗੱਲ ਕੀਤੀ ਜਾਵੇ ਜਿਹੜੇ
ਇੱਕ ਮੇਰੀ ਬੇਨਤੀ, ਮੈਨੂੰ ਬਸ ਕੰਪਲੀਟ ਕਰ ਲੈਣ ਦਿਓ। ਇੱਕ ਕੰਪਲੀਟ। ਆਮ ਵੋਟਰ ਅੱਜ ਡਰ ਦੇ ਮਾਹੌਲ ਦੇ ਵਿੱਚ ਹੈ ਕਿ ਅਸੀਂ ਵੋਟ ਪਾਣ ਜਾਈਏ ਕਿ ਨਾ ਜਾਈਏ। ਕਾਂਗਰਸ ਪਾਰਟੀ ਨੇ ਫੈਸਲਾ ਲਿਆ ਹੈ ਕਿ ਜਿਹੜੇ ਜਿਹੜੇ ਵਾਰਡਸ ਸਾਡੇ ਖਾਲੀ ਰਹਿ ਗਏ ਨੇ, ਉਹਨਾਂ ਦੇ ਵਿੱਚ ਅਸੀਂ ਜਦ ਤੱਕ ਫੈਸਲਾ ਸੁਪਰੀਮ ਕੋਰਟ ਦਾ ਨਹੀਂ ਹੁੰਦਾ, ਕਿਉਂਕਿ ਟਾਈਮ ਲੱਗਦਾ, ਲੀਗਲ ਇੱਕ ਪ੍ਰੋਸੈਸ ਹੈ। ਪਹਿਲੀ ਗੱਲ, ਕਾਰਪੋਰੇਸ਼ਨ ਤਾਂ ਇਹਨਾਂ ਨੂੰ ਇੰਨੀ ਸੌਖੀ ਅਸੀਂ ਬਣਾਉਣ ਨਹੀਂ ਦੇਣੀ। ਸਾਡੇ 33-34 ਕੈਂਡੀਡੇਟਸ ਨੇ, ਅਸੀਂ ਡਟ ਕੇ ਇਹਨਾਂ ਦਾ ਮੁਕਾਬਲਾ ਕਰਾਂਗੇ। ਪਾਰਟੀ ਰਾਹੁਲ ਗਾਂਧੀ ਦੇ ਸਿਪਾਹੀ ਹਾਂ ਅਸੀਂ, ਡਟ ਕੇ ਮੁਕਾਬਲਾ ਕਰਾਂਗੇ। ਡਰੇ ਇਸ ਗੱਲ ਤੋਂ ਨੇ ਕਿ ਕਾਂਗਰਸ ਪਾਰਟੀ ਨੇ ਸੱਤ ਸੀਟਾਂ ਚੋਣਾਂ ਦੇ ਵਿੱਚ ਜਿੱਤ ਲਈਆਂ। ਇਹ ਡਰੇ ਇਸ ਗੱਲੋਂ ਹੈ ਕਿ ਕਾਂਗਰਸ ਪਾਰਟੀ ਤਗੜੀ ਹੈ। ਇਹ ਡਰੇ ਇਸ ਲਈ ਹੈ ਕਿ 2 ਸਾਲ ਬਾਅਦ ਕਾਂਗਰਸ ਪਾਰਟੀ ਆ ਰਹੀ ਹੈ, ਕਿਉਂਕਿ ਵਾਅਦੇ ਇਹਨਾਂ ਨੇ ਬਹੁਤ ਕਰਤੇ, ਲੋਕਾਂ ਦਾ ਫੀਡਬੈਕ ਇਹਨਾਂ ਨੂੰ ਮਿਲ ਰਿਹਾ ਹੈ। ਸੋ ਜਿੱਥੇ ਜਿੱਥੇ ਸਾਡੇ ਕਾਗਜ਼ ਦਾਖਲ ਹੋ ਗਏ, ਉੱਥੇ ਉੱਥੇ ਸਾਡੀ ਲੜਾਈ ਗਰਾਊਂਡ ਤੇ ਇਹਨਾਂ ਨੂੰ ਜਿਵੇਂ ਨੱਕੀਂ ਧੂੰਆਂ ਕਢਾਉਣ ਵਾਲਾ ਕੰਮ ਅਸੀਂ ਕਰਾਂਗੇ। ਇਹਨਾਂ ਨੂੰ ਯਾਦ ਰੱਖਣਗੇ ਵੀ ਇੱਕ ਜਿਹੜਾ ਘਾਇਲ ਸ਼ੇਰ ਹੁੰਦਾ, ਵੂੰਡਡ ਟਾਈਗਰ ਜਿਹਨੂੰ ਇੰਗਲਿਸ਼ ਦੇ ਵਿੱਚ ਕਹਿੰਦੇ ਆ, ਉਹਦੇ ਨਾਲ ਪੰਗਾ ਲੈਣ ਲਈ ਇਹ ਸਾਡੇ ਯੋਧੇ ਨੇ ਕਾਂਗਰਸ ਪਾਰਟੀ ਦੇ, ਔਰ ਅਸੀਂ ਲੋਕਾਂ ਦੀ ਲੜਾਈ ਲੜ ਰਹੇ ਹਾਂ। ਇਹ ਲੋਕਾਂ ਦਾ ਜਿਹੜਾ ਰਾਈਟ ਸੀਗਾ, ਉਹਨਾਂ ਨੂੰ ਵਾਂਝਾ ਰੱਖਿਆ ਗਿਆ, ਪਹਿਲੀ ਗੱਲ। ਦੂਜੀ ਗੱਲ, ਜਿੱਥੇ ਸਾਡੇ ਕੈਂਡੀਡੇਟ ਨਹੀਂ ਸਾਨੂੰ ਦਾਖਲ ਕਰਨ ਦਿੱਤੇ ਸਾਡੇ ਕਾਗਜ਼, ਉੱਥੇ ਅਸੀਂ ਲੋਕਾਂ ਕੋਲ ਸਾਡੇ ਆਫੀਸ਼ੀਅਲ ਕੈਂਡੀਡੇਟਸ ਜਾਣਗੇ ਔਰ ਇਸ ਇਲੈਕਸ਼ਨ ਨੂੰ ਬਾਇਕਾਟ ਕਰਨ ਦੀ ਗੱਲ ਕਰਨਗੇ। ਜਿੱਥੇ ਜਿੱਥੇ ਸਾਡੇ ਕੈਂਡੀਡੇਟਸ ਸਾਨੂੰ ਦਾਖਲ ਨਹੀਂ ਕਰਨ ਦਿੱਤਾ ਗਿਆ ਇਲੀਗਲੀ, ਆ ਚਾਰ ਕੈਟਾਗਰੀਆਂ ਮੈਂ ਦਸੀਆਂ, ਜਿਹੜੇ ਇਹ ਚਾਰ ਕਾਰਨਾਂ ਕਰਕੇ ਜਿਨ੍ਹਾਂ ਨੂੰ ਕਾਗਜ਼ ਨਹੀਂ ਦਾਖਲ ਕਰਨ ਦਿੱਤੇ ਗਏ, ਉਹਨਾਂ ਵਾਰਡਸ ਦੇ ਵਿੱਚ ਸਾਡੀ ਲੋਕਾਂ ਨੂੰ, ਵੋਟਰਾਂ ਨੂੰ ਇਹ ਅਪੀਲ ਹੋਊਗੀ ਕਿ ਇਹਨਾਂ ਚੋਰਾਂ ਨੂੰ, ਇਹਨਾਂ ਗੁੰਡਿਆਂ ਨੂੰ ਵੋਟ ਪਾਉਣ ਲਈ ਔਰ ਇਹਨਾਂ ਦੇ ਵਿਰੁੱਧ ਜੇ ਵੋਟ ਪੈ ਸਕਦੀ ਹੈ ਉੱਥੇ ਵੋਟ ਪਵੇ। ਦੂਜਾ, ਜੇ VOTING ਤੁਸੀਂ ਬਾਇਕਾਟ ਕਰਦੇ ਹੋ ਤਾਂ ਇੱਕ ਮੈਸੇਜ ਜਾਊਗਾ ਕਿ ਉੱਥੇ ਕਿਉਂਕਿ ਕੰਪੀਟੀਸ਼ਨ ਕੋਈ ਨਹੀਂ, ਉਹਨਾਂ ਨੂੰ ਕੰਪੀਟੀਸ਼ਨ ਤੋਂ ਰੋਕਿਆ ਗਿਆ ਹੈ।
ਸਰ, ਬਾਇਕਾਟ ਦਾ ਤਰੀਕਾ ਕੀ ਹੋਊਗਾ? ਨੋਟਾ ਹੋਊਗਾ ਜਾਂ ਕੁਝ ਹੋਰ?
ਨਹੀਂ, ਅਸੀਂ ਇਹੀ ਅਪੀਲ ਕਰ ਰਹੇ ਹਾਂ ਕਿ ਲੋਕ ਘਰੋਂ ਬਾਹਰ ਵੋਟ ਪਾਉਣ ਨਿਕਲਣ ਨਾ, ਕਿਉਂਕਿ ਇੱਕ ਤਾਂ ਡਰ ਦਾ ਮਾਹੌਲ ਹੋਣਾ ਹੀ ਹੋਣਾ। ਇਹਨਾਂ ਨੇ ਬੂਥ ਕੈਪਚਰਿੰਗ ਵੀ ਕਰਨੀ ਹੈ। ਜੇ ਨੋਮੀਨੇਸ਼ਨ ਕੈਪਚਰ ਕਰ ਸਕਦੇ ਹੈ, ਬੂਥ ਤਾਂ ਕੈਪਚਰ ਕਰਨਗੇ ਹੀ। ਜਿੱਥੇ ਸਾਡਾ ਕੈਂਡੀਡੇਟ ਹੈਗਾ, ਨਾ ਤਾਂ ਕਿਸੇ ਆਮ ਵਿਅਕਤੀ ਨੂੰ ਆਂਚ ਵੀ ਨਹੀਂ ਆਉਣ ਦਊਗਾ। ਅਸੀਂ ਡਟ ਕੇ ਇਹਨਾਂ ਦਾ ਪਹਿਰਾ ਦਵਾਂਗੇ, ਲੋਕਾਂ ਲਈ ਖੜਾਂਗੇ, ਕਿਉਂਕਿ ਪੁਲਿਸ ਆਪ ਮਿਲੀ ਭੁਗਤ ਹੈ ਗੁੰਡਾ ਰਾਜ ਫੈਲਾਉਣ ਦੇ ਵਿੱਚ। ਸੋ ਇੱਕ ਤਾਂ ਜਿੱਥੇ ਕੈਂਡੀਡੇਟ ਨਹੀਂ ਹੈ, ਉੱਥੇ ਅਸੀਂ ਲੋਕਾਂ ਨੂੰ ਅਪੀਲ ਕਰਨ ਲੱਗੇ ਹਾਂ ਕਿ ਤੁਸੀਂ ਵੋਟ ਪਾਉਣ ਬਿਲਕੁਲ ਨਾ ਨਿਕਲੋ, ਕਿਉਂਕਿ ਲੋਕਤੰਤਰ ਦੀਆਂ ਧੱਜੀਆਂ ਉਡਾਤੀਆਂ। ਅੱਜ ਦੁਖੀ ਮਨ ਨਾਲ ਕਹਿਣਾ ਪੈ ਰਿਹਾ, ਇੱਕ ਸਮੇਂ ਸੀਗਾ ਜਦੋਂ ਬਾਇਕਾਟ ਹੁੰਦੇ ਸੀਗੇ, J&K ਹੈ, ਉੱਥੇ ਬਾਇਕਾਟ ਕਾਰਨ ਸੀਗਾ ਟੈਰਰਿਜ਼ਮ, ਪਰ ਇਹ ਜਿਹੜਾ ਸਰਕਾਰ ਵੱਲੋਂ ਟੈਰਰਿਜ਼ਮ ਆ ਗਿਆ, ਇਹ ਨਵੇਂ ਤਰੀਕੇ ਦਾ ਟੈਰਰਿਜ਼ਮ ਹੈ। ਇਹ ਰਵਾਇਤ ਨਵੀਂ ਪਾਤੀ ਹੈ ਇਹਨਾਂ ਨੇ। ਪਹਿਲਾਂ 60 ਦੀਆਂ 60 ਚੋਣ ਇਹ ਸਾਡੀਆਂ ਸੀਟਾਂ ਦੇ ਚੋਣ ਹੁੰਦੀ ਸੀਗੀ, ਅੱਜ 33 ਨਾਲ ਚੋਣ ਲੜ ਰਹੇ ਹਾਂ। ਅਸੀਂ ਅਪੀਲ ਇਹ ਵੀ ਕਰਨੀ ਹੈ ਕਿ ਇਸ ਤਸ਼ੱਦਦ ਦਾ ਜਵਾਬ ਲੋਕ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਜ਼ਰੂਰ ਦੇਣਗੇ, ਕਿਉਂਕਿ ਲੋਕ ਪਹਿਲਾਂ ਹੀ ਪਛਤਾਵੇ 'ਚ ਨੇ। ਉਹ ਇਹ ਗੱਲ ਦੇਖ ਰਹੇ ਨੇ ਕਿ ਅਸੀਂ ਗਲਤੀ ਕਰ ਲਈ, ਕਿਉਂਕਿ 25 ਲੱਖ ਨੌਕਰੀਆਂ ਦਾ ਵਾਅਦਾ ਸੀਗਾ, ਕਿਉਂਕਿ ਵਾਅਦਾ ਸਾਡੀਆਂ ਭੈਣਾਂ ਨਾਲ ਸੀਗਾ ਕਿ 1000 ਰੁਪਏ ਦਾ ਭੱਤਾ ਅਸੀਂ ਦੇਵਾਂਗੇ। ਵਾਅਦਾ ਇਹ ਵੀ ਸੀਗਾ ਕਿ ਪੰਜਾਬ ਨੂੰ ਕਰਜ਼ਾ ਮੁਕਤ ਕਰਾਂਗੇ। 1 ਲੱਖ ਕਰੋੜ ਤੋਂ ਵੱਧ ਦਾ ਜਿਹੜਾ ਕਰਜ਼ਾ ਪੰਜਾਬ ਤੇ ਚੜ੍ਹਾਤਾ। ਸੋ ਮੈਂ ਆਹ ਤਮਾਮ ਗੱਲਾਂ ਕਰਕੇ ਪਟਿਆਲਾ 1 ਦੀ ਜਿਹੜੀ ਸਥਿਤੀ ਹੈ, ਉੱਥੇ ਕੀ ਹੋਇਆ, ਮੈਂ ਬੇਨਤੀ ਕਰੂੰਗਾ ਵਿਸ਼ਨੂੰ ਸ਼ਰਮਾ ਜੀ ਨੂੰ।
ਬਾਕੀ ਪਾਰਟੀਆਂ ਨੂੰ ਨਾਲ ਲਓਗੇ ਜਿਹੜੀ ਲੜਾਈ ਲੜ ਰਹੇ ਤੁਸੀਂ ਕੋਰਟ?
ਇਹ ਕਾਂਗਰਸ ਪਾਰਟੀ ਦਾ ਫੈਸਲਾ ਹੈ, ਇਹ ਕਾਂਗਰਸ ਪਾਰਟੀ ਨੇ ਆਪਣੀ ਲਾਈਨ ਖਿੱਚੀ ਹੈ। ਅਸੀਂ ਲੋਕਾਂ ਵਿੱਚ ਜਾਵਾਂਗੇ ਜਿਹੜੇ ਸਾਡੇ ਆਫੀਸ਼ੀਅਲ ਕੈਂਡੀਡੇਟ ਹੈ। ਮੈਂ ਅਖਬਾਰ 'ਚ ਬਿਆਨ ਪੜ੍ਹ ਰਿਹਾ ਸੀ ਅਜੀਤਪਾਲ ਸਿੰਘ ਜੀ ਕੋਹਲੀ ਸਾਹਿਬ ਦਾ ਕਿ ਇਹਨਾਂ ਕੋਲ ਕੈਂਡੀਡੇਟ ਨਹੀਂ ਹੈਗੇ। ਕੋਹਲੀ ਸਾਹਿਬ, ਆਹ ਸਾਡੇ 60 ਕੈਂਡੀਡੇਟਾਂ ਦੀ ਲਿਸਟ ਹੈ, ਆਹ 60 ਕੈਂਡੀਡੇਟਾਂ ਦੀ ਲਿਸਟ ਹੈ। ਇਹਨਾਂ ਨੂੰ ਤੁਸੀਂ ਧੱਕੇ ਨਾਲ, ਡਾਕਟਰ ਬਲਬੀਰ ਸਿੰਘ ਜੀ, ਧੱਕੇ ਨਾਲ ਤੁਸੀਂ ਆਪਦੇ ਪੁਲਿਸ ਵਾਲਿਆਂ ਤੋਂ, ਗੁੰਡਿਆਂ ਤੋਂ ਨੋਮੀਨੇਸ਼ਨ ਭਰਨ ਤੋਂ ਰੋਕਿਆ। ਇਹ 60 ਕੈਂਡੀਡੇਟ ਨੇ, ਚੋਣ ਤੁਹਾਡੀ ਵੀ ਆ ਰਹੀ ਹੈ। ਔਰ ਮੁੱਖ ਮੰਤਰੀ ਸਾਹਿਬ, ਜੋ ਕੁਝ ਪਟਿਆਲੇ ਹੋ ਰਿਹਾ ਹੈ, ਤੁਹਾਡੇ ਫੀਲੇ ਕਰਦੇ ਫਿਰਦੇ ਨੇ, ਇਹ ਸਾਰਾ ਕੁਝ ਨੋਟ ਹੋ ਰਿਹਾ ਹੈ। ਤੁਸੀਂ ਆਹ ਨਾ ਸੋਚ ਲਿਓ ਕਿ ਸੁਪਰੀਮ ਕੋਰਟ ਨਹੀਂ ਦੇਖ ਰਹੀ, ਅਫਸਰ ਆਹ ਨਾ ਸੋਚ ਲੈਣ ਕਿ ਸੁਪਰੀਮ ਕੋਰਟ ਨਹੀਂ ਦੇਖ ਰਹੀ। ਸੁਪਰੀਮ ਕੋਰਟ ਤੱਕ ਘਸੀਟੂਗੀ ਕਾਂਗਰਸ ਪਾਰਟੀ ਉਹਨਾਂ ਅਫਸਰਾਂ ਨੂੰ ਜਿਨ੍ਹਾਂ ਨੇ ਧੱਕੇਸ਼ਾਹੀ ਵਾਲਾ ਕੰਮ ਕਰਨ ਦਾ ਕੰਮ ਕੀਤਾ ਹੈ, ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ ਹੈ।
ਸਰ, ਵੂਮੈਨ ਸਰ, ਮੋਹਿਤ ਜੀ, ਵੂਮੈਨ ਕਮਿਸ਼ਨ ਦੇ ਕੋਲ ਜਾਓਗੇ ਜੀ, ਜਿਵੇਂ ਲੇਡੀਜ਼ ਦੇ ਨਾਲ ਹੋਇਆਗਾ ਜੋ ਕੁਝ ਵੀ ਆਏ ਦਿਨ?
ਅਸੀਂ ਹਰ ਉਹ ਹੀਲਾ ਅਪਣਾਵਾਂਗੇ, ਹਰ ਉਹ ਹੀਲਾ ਅਪਣਾਵਾਂਗੇ ਜਿੱਥੇ ਤਸ਼ੱਦਦ ਹੋਈ ਹੈ, ਭਾਵੇਂ ਉਹ ਵਿਮਨ ਕਮਿਸ਼ਨ ਹੈ, ਭਾਵੇਂ ਉਹ ਇਲੈਕਸ਼ਨ ਕਮਿਸ਼ਨ ਹੈ, ਭਾਵੇਂ ਹਰ ਤਰ੍ਹਾਂ ਦਾ ਕਮਿਸ਼ਨ, ਹਰ ਤਰ੍ਹਾਂ ਦੀ ਲੀਗਲ ਰੈਮੇਡੀ ਅਸੀਂ ਇਨਸਾਫ ਲੈ ਕੇ ਰਵਾਂਗੇ, ਕਿਉਂਕਿ ਇਹ ਮਾਨਯੋਗ ਸੁਪਰੀਮ ਕੋਰਟ ਵੱਲੋਂ ਹਦਾਇਤ ਹੋਈ ਸੀਗੀ ਕਿ ਚੋਣਾਂ ਹੋਣੀਆਂ ਚਾਹੀਦੀਆਂ ਨੇ।
ਲੱਗਦਾ ਤੁਹਾਨੂੰ ਇਨਸਾਫ ਮਿਲੂਗਾ ਕਿਤੇ?
ਇੱਕ ਵੀ ਦਰਵਾਜ਼ਾ ਅਸੀਂ ਨਹੀਂ ਛੱਡਾਂਗੇ। ਇਹਨਾਂ ਨੇ ਪੰਗਾ ਗਲਤ ਲੈ ਲਿਆ ਕਾਂਗਰਸ ਪਾਰਟੀ ਨਾਲ, ਇਹ ਦੂਰ ਤੱਕ ਲੜਾਈ ਚੱਲੂਗੀ।
ਔਰ ਹਾਂਜੀ, ਇੱਕ ਸਵਾਲ ਸੁਣ ਲਓ, ਤੁਸੀਂ ਮਾਨਯੋਗ ਕੋਰਟ ਦੇ ਵਿੱਚ ਗਏ ਹੋ, ਤੁਹਾਨੂੰ ਉਮੀਦ ਹੈਗੀ ਹੈ ਵੀ ਤੁਹਾਨੂੰ ਉੱਥੇ ਵਿਸ਼ਵਾਸ ਮਿਲੇਗਾ, ਮਤਲਬ ਜਿਹੜਾ ਇਨਸਾਫ ਮਿਲੇਗਾ। ਤੁਹਾਡੀ ਸਰਕਾਰ ਸਮੇਂ ਵੀ ਕਾਗਜ਼ ਫੜੇ ਗਏ ਸੀ, ਉਸ ਟਾਈਮ ਵੀ ਜਿਹੜੀ ਵੱਖ-ਵੱਖ ਪਾਰਟੀਆਂ ਕੋਰਟ ਦੇ ਵਿੱਚ ਗਈਆਂ ਸੀ, ਹਨਾ, ਕੋਈ ਰਿਜ਼ਲਟ ਨਿਕਲ ਕੇ ਨਹੀਂ ਆਇਆ ਉਹਨਾਂ ਵਾਸਤੇ ਉਸ ਟਾਈਮ?
ਸਾਡੀ ਸਰਕਾਰ ਵੇਲੇ 60 ਦੀਆਂ 60 ਸੀਟਾਂ ਦੇ ਕੰਪੀਟੀਸ਼ਨ ਹੋਇਆ ਸੀਗਾ।
ਨਹੀਂ, ਕਾਗਜ਼ ਫਾੜਨ ਦੇ ਮਾਮਲੇ ਵੀ ਹੈਗੇ, ਅੱਜ
60 ਦੀਆਂ 60 ਸੀਟਾਂ ਤੇ ਕੰਪੀਟੀਸ਼ਨ ਹੋਇਆ ਸੀਗਾ, ਸਾਰੇ ਕੈਂਡੀਡੇਟਸ ਆਏ ਸੀਗੇ, ਉਹਨਾਂ ਨੂੰ ਮੌਕਾ ਦਿੱਤਾ ਗਿਆ ਸੀ, ਲੋਕਾਂ ਨੂੰ ਆਪਸ਼ਨ ਦਿੱਤੀ ਗਈ ਸੀ। ਇਸ ਸਰਕਾਰ ਵੇਲੇ, ਇਸ ਸਰਕਾਰ ਅਸੀਂ ਲੜਾਂਗੇ, ਇਸ ਸਰਕਾਰ ਵੇਲੇ ਨੋਮੀਨੇਸ਼ਨ ਹੀ ਨਹੀਂ ਭਰਨ ਦਿੱਤੇ। ਐਦਾਂ ਲੋਕਾਂ ਦੇ ਦਿਲਾਂ ਦੇ ਵਿੱਚ ਤੁਸੀਂ ਘਰ ਨਹੀਂ ਕਰ ਸਕਦੇ, ਇਹ ਮੈਂ ਕਹਿਣਾ ਚਾਹ ਰਿਹਾ।
ਨੋਮੀਨੇਸ਼ਨ ਨਹੀਂ ਭਰਨ ਦਿੱਤੇ ਗਏ, ਇਲੈਕਸ਼ਨ ਹੈ 21 ਤਰੀਕ ਨੂੰ, ਉਹਦਾ ਕਿਵੇਂ ਹੱਲ ਕੱਢੋਗੇ ਤੁਸੀਂ ਜਦੋਂ ਉੱਥੇ ਗੁੰਡਾਗਰਦੀ ਹੋਏਗੀ ਫਿਰ?
ਸੋ ਫਿਰ ਸਾਰਾ ਕੁਝ ਸੁਪਰੀਮ ਕੋਰਟ ਬਹੁਤ ਕੁਝ ਕਰ ਸਕਦੀ ਹੈ, ਮਾਨਯੋਗ ਸੁਪਰੀਮ ਕੋਰਟ ਬਹੁਤ ਕੁਝ ਕਰ ਸਕਦੀ ਹੈ, ਜੇ ਹੋਰਾਂ ਇਲੈਕਸ਼ਨਾਂ ਦੇ ਵਿੱਚ ਕਰ ਸਕਦੀ ਹੈ ਤਾਂ ਸਾਡੀ ਪਲੀ ਜਿਹੜੀ ਹੈਗੀ ਹੈ, ਵੀਡੀਓਜ਼ ਜ਼ਿੰਮੇਵਾਰ ਸਾਡੇ ਜਰਨਲਿਸਟ ਨੇ ਵੀਡੀਓਜ਼ ਚਲਾਈਆਂ, ਤੁਸੀਂ ਲੋਕਾਂ ਨੇ ਵੀਡੀਓਜ਼ ਚਲਾਈਆਂ ਔਰ ਉਹੀ ਵੀਡੀਓ ਐਵੀਡੈਂਸ ਅਸੀਂ ਪੇਸ਼ ਕਰ ਰਹੇ ਹਾਂ ਔਰ ਉਹ ਐਵੀਡੈਂਸ ਵੀ ਪੇਸ਼ ਕਰ ਰਹੇ ਹਾਂ। ਮੈਂ ਚੌਂਕੀ ਇੰਚਾਰਜਾਂ ਨੂੰ ਕਹਿਣਾ ਚਾਹੁੰਦਾ, ਸਾਨੂੰ ਦੱਸਤਾ ਹੈ ਜਿਹੜੇ ਕੈਂਡੀਡੇਟਸ ਨੂੰ ਤੁਸੀਂ ਫੱਗਣ ਮਾਜਰਾ ਚੌਂਕੀ CIA ਲੈ ਕੇ ਗਏ ਸੀਗੇ, ਉਹ ਸੀਸੀਟੀਵੀ ਫੁਟੇਜ।
ਤੁਸੀਂ ਲੋਕਾਂ ਨੂੰ ਬਾਈਕਾਟ ਕਰਨ ਵਾਸਤੇ
ਅੱਜ ਜਿਹੜੇ ਗੁਰਜੀਤ ਸਿੰਘ ਬੰਟੀ ਨੂੰ ਚੱਕਿਆ ਗਿਆ, ਉਹ ਸੀਸੀਟੀਵੀ ਫੁਟੇਜ ਵੀ ਸਾਡੇ ਕੋਲ ਆ ਗਈ ਹੈ ਔਰ ਕੋਈ ਕਾਰਵਾਈ ਨਹੀਂ, ਟਾਈਮ ਸਟੈਂਪਿੰਗ ਹੋਈ ਪਈ ਹੈ ਸੀਸੀਟੀਵੀ ਕੈਮਰਾਜ਼ ਦੇ ਵਿੱਚ।
ਨਹੀਂ ਨਹੀਂ, ਇੱਕ ਮਿੰਟ, ਜੇ ਤੁਸੀਂ ਲੋਕਾਂ ਨੂੰ ਬਾਈਕਾਟ ਕਰਨ ਵਾਸਤੇ ਕਹਿ ਰਹੇ ਹੋ, ਤੁਹਾਡੀ ਪਾਰਟੀ ਬਾਈਕਾਟ ਕਿਉਂ ਨਹੀਂ ਕਰਦੀ ਇਲੈਕਸ਼ਨ ਦੀ ਫਿਰ, ਜਦੋਂ ਧੱਕਾ ਹੋ ਰਿਹਾ ਨਾ?
ਜਿੱਥੇ ਅਸੀਂ ਇਹਨਾਂ ਨੂੰ ਫ੍ਰੀ ਰਨ ਦੇਣਾ ਨਹੀਂ ਹੈ। ਇਹ ਚਾਹੁੰਦੇ ਨੇ ਕਿ 60 ਦੀਆਂ 60 ਅਸੀਂ ਵਿਡਰਾਅ ਕਰ ਜਾਈਏ, ਅਸੀਂ ਕਿਉਂ ਵਿਡਰਾਅ ਕਰੀਏ? ਤੇ ਨੱਕੀ ਧੂੰਆਂ ਕਢਾ ਕੇ, ਨੱਕੀ ਧੂੰਆਂ ਕਢਾ ਕੇ ਇਹਨਾਂ ਨੂੰ ਛੱਡਾਂਗੇ। ਇਹਨਾਂ ਨੂੰ ਪਤਾ ਲੱਗੂਗਾ ਕਿ ਕਾਂਗਰਸ ਪਾਰਟੀ ਨੇ ਜਿਹੜਾ ਪੰਗਾ ਲਿਆ। ਔਰ ਇਹ ਲੋਕਾਂ ਦੀ, ਆਮ ਲੋਕਾਂ ਦੀ ਲੜਾਈ ਹੈ, ਇਹ ਲੋਕਾਂ ਦੀ ਲੜਾਈ ਹੈ, ਇਹ ਲੋਕਾਂ ਨੂੰ ਵਾਂਝਾ ਰੱਖਿਆ ਜਾ ਰਿਹਾ ਹੈ। ਇਹ ਕਾਂਗਰਸ ਪਾਰਟੀ ਦੀ ਗੱਲ ਨਹੀਂ ਹੈ। ਲੋਕਾਂ ਨੂੰ ਖੁੱਲ੍ਹ ਹੋਣੀ ਚਾਹੀਦੀ ਸੀਗੀ ਕਿ ਜਿੱਥੇ ਮਰਜ਼ੀ ਉਹ ਵੋਟ ਪਾਉਣ।
ਆਹ ਤਸਵੀਰਾਂ ਨੇ ਜਿਨ੍ਹਾਂ ਨੇ ਕਾਗਜ਼ ਖੋਹੇ ਨੇ, ਆਹ ਦਿਖਾਓ ਜਰਾ ਮਾੜਾ ਜਿਹਾ। ਮੋਹਿਤ ਜੀ, ਦਿਖਾਓਗੇ ਜਰਾ ਪ੍ਰੈਸ ਨੂੰ ਕਿ ਜਿਹੜੇ ਬੰਦਿਆਂ ਨੇ ਆਹ ਖੋਹੇ ਨੇ ਲੇਡੀਜ਼ ਤੋਂ, ਨੀਚੇ ਕਰ ਦਿਓ।
ਉੱਧਰ ਦੇ ਦਿਓ ਨਾ।
ਭਾਈ ਸਾਹਿਬ ਦੀ ਗੱਲ ਬਿਲਕੁਲ ਠੀਕ ਹੈ।
ਆਹ ਦੇਖੋ ਜੀ।
ਜਿਹੜੇ ਬੰਦੇ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ, ਜਿਹੜੇ ਬੰਦੇ ਅੰਦਰ ਮਿਨੀ ਸੈਕਟਰੀਏਟ ਕੰਪਲੈਕਸ ਦੇ ਵਿੱਚ ਸੀਗੇ, ਉਹ ਆਈਡੈਂਟੀਫਾਈਡ ਹੈ ਉਹ ਵੀ, ਕਿਉਂਕਿ ਸੀਸੀਟੀਵੀ ਫੁਟੇਜਸ ਹੈ, ਤੁਹਾਡੀਆਂ ਆਪਦੀਆਂ ਵੀਡੀਓਜ਼ ਹੈ, ਉਹ ਆਈਡੈਂਟੀਫਾਈਡ ਹੈ, ਸ਼ਹਿਰਦਾਰੀ ਸਭ ਦੀ ਹੈ, ਸਾਨੂੰ ਸਾਰਾ ਕੁਝ ਪਤਾ ਉਹ ਕਿਹੜੇ ਵਿਅਕਤੀ ਸੀ, ਉਹਨਾਂ ਕਿੱਥੇ ਰਹਿੰਦੇ ਨੇ। ਆਈਡੈਂਟੀਫਾਈ ਕਰਕੇ ਕੋਰਟ ਤੋਂ ਪੁਛਾਵਾਂਗੇ ਪੁਲਿਸ ਵਾਲਿਆਂ ਨੂੰ, ਸੁਪਰੀਮ ਕੋਰਟ ਤੋਂ ਪੁਛਾਵਾਂਗੇ ਇਹ ਸਿਵਲ ਆਫੀਸਰਸ ਨੂੰ, ਪੀਸੀਐਸ ਆਫੀਸਰਸ ਨੂੰ ਕਿ ਪਟਿਆਲੇ ਦੇ ਵਿੱਚ ਆ ਹੋਇਆ ਕੀ ਹੈ, ਨੰਗਾ ਨਾਚ ਹੋਇਆ ਕਿਉਂ ਹੈ।
ਮੋਹਿਤ ਜੀ, ਬੀਜੇਪੀ ਦੇ ਵੱਡੇ ਲੀਡਰ ਆਪਣੇ ਵਰਕਰਾਂ ਦੇ ਨਾਲ ਅੰਦਰ ਮੌਜੂਦ ਸੀ ਜਦੋਂ ਕਾਗਜ਼ ਭਰਨੇ ਆ, ਪਰ ਕਾਂਗਰਸ ਦਾ ਕੋਈ ਵੱਡਾ ਲੀਡਰ ਉੱਥੇ ਨਹੀਂ ਸੀਗਾ। ਕੀ ਲੱਗਦਾ ਕਿ ਆਪਣੀ ਕਾਂਗਰਸ ਪਾਰਟੀ ਦੇ
ਸਾਡੇ ਦੇਖੋ ਜੇ ਇਹ ਬੇਨਤੀ ਹੈ, ਅਸੀਂ ਸਾਰੇ ਉੱਥੇ ਹੀ ਸੀਗੇ।
ਉੱਥੇ ਹੀ ਰਹੇ ਅਸੀਂ, ਤੇ ਮੈਂ ਸਾਰਾ ਦਿਨ ਉੱਥੇ ਰਿਹਾ।
ਮੇਰੇ ਹੱਥੋਂ ਜੇ ਉਹ ਗੁੰਡੇ ਖੋਹ ਸਕਦੇ ਨੇ ਤਾਂ ਕੁਝ ਵੀ ਹੋ ਸਕਦਾ, ਕਿਉਂਕਿ ਉਹਨਾਂ ਨੇ ਵਿਸ਼ਨੂੰ ਸ਼ਰਮਾ ਜੀ ਉੱਥੇ ਸੀਗੇ, ਕਾਂਗਰਸ ਪਾਰਟੀ ਦੇ ਤਮਾਮ ਸਾਥੀ ਉੱਥੇ ਸੀਗੇ।
ਸਾਰਾ ਦਿਨ ਮੈਂ ਵੀ ਉੱਥੇ ਸੀ, ਉੱਥੇ ਰਹੇ ਅਸੀਂ ਸਾਰਾ ਦਿਨ। ਸਵੇਰੇ 11 ਵਜੇ ਤੋਂ ਲੈ ਕੇ 3:30 ਵਜੇ ਤੱਕ ਉੱਥੇ ਸੀ।
ਉਹ ਤਾਂ ਇੱਕ ਚੈਲੰਜ ਬਣਿਆ ਹੋਇਆ ਸੀਗਾ।
ਮੋਹਿਤ ਜੀ, ਜਿਸ ਤਰ੍ਹਾਂ ਔਰਤਾਂ ਦਾ ਅਪਮਾਨ ਹੋਇਆ ਕਿ ਤੁਹਾਡਾ ਵੀ ਇੱਕ ਵੂਮਨ ਹੈਗਾ ਸੈਸ਼ਨ ਹੈਗਾ, ਲੱਗਦਾ ਕਿ ਉਹਦੇ ਵਿੱਚ ਕੋਈ ਪ੍ਰੋਟੈਸਟ ਜਾਂ ਕੋਈ ਆਉਣ ਵਾਲੇ ਸਮੇਂ ਦਿਨਾਂ ਦੇ ਵਿੱਚ ਕੁਝ ਅਜਿਹਾ ਕੀਤਾ ਜਾਏਗਾ ਜਿਸ ਤਰ੍ਹਾਂ ਔਰਤਾਂ ਦੇ ਨਾਲ ਇਹ ਬੰਦਿਆਂ ਨੇ ਔਰਤਾਂ ਨੂੰ ਹੱਥ ਪਾਇਆ?
ਇਹ ਲੋਕਾਂ ਦੀ ਲੜਾਈ, ਇਹ ਮਹਿਲਾਵਾਂ ਦੀ ਲੜਾਈ ਨਿਰੰਤਰ ਜਾਰੀ ਰਹਿਣੀ ਹੈ ਔਰ ਇਹਦੇ ਚ ਇਨਸਾਫ ਮਿਲਣਾ ਬੜਾ ਸੌਖਾ ਹੈ, ਕਿਉਂਕਿ ਸਾਰਾ ਕੁਝ ਵੀਡੀਓ ਐਵੀਡੈਂਸ ਤੇ, ਸਾਰਾ ਕੁਝ ਰਿਕਾਰਡਡ ਹੈ। ਸੋ ਆਉਣ ਵਾਲੇ ਸਮੇਂ ਲੜਾਈ ਤੇਜ਼ ਤਾਂ ਹੋਣੀ ਹੈ, ਪਰ ਮੈਂ ਕਹਿਣਾ ਚਾਹਨਾ ਕਿ ਜਿੱਥੇ ਜਿੱਥੇ ਇਨਸਾਫ ਔਰ ਪਟਿਆਲੇ ਦੇ ਲੋਕਾਂ ਲਈ, ਲੋਕਾਂ ਨੇ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਸੀ ਉਹਨਾਂ ਨੂੰ ਇਹਨਾਂ ਨੇ ਵਾਂਝਾ ਰੱਖਿਆ, ਇਹ ਲੜਾਈ ਉਹਨਾਂ ਦੀ ਲੜਾਈ ਹੈ।
ਪਰ ਉਹ ਇਲਜ਼ਾਮ
ਮੋਹਿਤ ਜੀ, ਮੋਹਿਤ ਜੀ, ਮੋਹਿਤ ਜੀ, ਪਿਛਲੀ ਵਾਰ ਜਿਹੜੀ ਆ ਮਹਾਰਾਣੀ ਕਾਂਗਰਸ ਦੇ ਵਿੱਚ ਸੀਗਾ ਨਾ, ਅਜੀਤਪਾਲ ਦਾ ਇਹ ਕਹਿਣਾ ਵੀ ਜਿਸ ਤਰ੍ਹਾਂ ਉਹਨਾਂ ਨੇ ਇਲੈਕਸ਼ਨ ਲੜਾਈ ਸੀ, ਅਸੀਂ ਤਾਂ ਉਸ ਤਰ੍ਹਾਂ ਲੜਾਵਾਂਗੇ।
60 ਦੀਆਂ 60 ਵਾਰਡਸ ਤੇ ਇਲੈਕਸ਼ਨ ਹੋਈ ਸੀ ਪਿਛਲੀ ਵਾਰ। ਐਤਕੀ ਕਿੰਨੇ ਵਾਰਡਸ ਵਿੱਚ ਇਲੈਕਸ਼ਨ ਹੋ ਰਹੀ ਹੈ ਮੈਨੂੰ ਆ ਵੀ ਦੱਸ ਦਿਓ। ਕਿੰਨੇ ਅਨਅਪੋਜ਼ਡ ਜਿਤਾ ਤੇ ਇਹਨਾਂ ਨੇ ਧੱਕੇ ਨਾਲ, ਮੈਨੂੰ ਉਹ ਵੀ ਦੱਸ ਦਿਓ। ਮੈਨੂੰ ਆ ਵੀ ਦੱਸ ਦਿਓ ਕਿੱਥੇ ਹੈਲਦੀ ਕੰਪੀਟੀਸ਼ਨ ਹੋ ਰਿਹਾ, ਮੈਨੂੰ ਆ ਵੀ ਦੱਸ ਦਿੱਤਾ ਜਾਵੇ। ਸੋ ਇਹ ਤਮਾਮ ਸਵਾਲ ਨੇ, ਸਰਕਾਰ ਨੂੰ ਅਸੀਂ ਘੇਰ ਲੈਣਾ। ਹੁਣ ਮੈਂ ਬੇਨਤੀ ਕਰੂੰਗਾ ਵਿਸ਼ਨੂੰ ਸ਼ਰਮਾ ਜੀ ਆਪਣੀ ਗੱਲ ਰੱਖਣਗੇ।
ਠੀਕ ਹੈ ਸ਼ਰਮਾ ਜੀ, ਸ਼ੋਰਟ 'ਚ ਰੱਖਿਓ ਜੀ, ਜ਼ਿਆਦਾ ਲੰਬੇ ਨਾ ਖਿੱਚੋ।
ਹਾਂਜੀ,
ਇੱਕ ਮਿੰਟ ਜੀ ਸ਼ਰਮਾ ਜੀ। ਹਾਂ ਹਾਂਜੀ, ਰੋਲ ਆ ਸ਼ਰਮਾ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਪਟਿਆਲਾ ਦੇ ਮੀਡੀਆ ਦੇ ਸਾਰੇ ਅਲੱਗ-ਅਲੱਗ ਚੈਨਲਾਂ ਤੇ ਆਏ ਹੋਏ ਸਹਿਬਾਨ ਔਰ ਸਾਡੇ ਪਟਿਆਲਾ ਦਿਹਾਤੀ ਦੇ ਹਲਕਾ ਇੰਚਾਰਜ ਔਰ ਪੰਜਾਬ ਯੂਥ ਕਾਂਗਰਸ ਦੇ ਮੋਹਿਤ ਮਹਿੰਦਰਾ ਜੀ ਔਰ ਸਾਡੇ ਬਲਾਕ ਦੇ ਪ੍ਰਧਾਨ ਸਾਰੇ ਇੱਥੇ ਬੈਠੇ ਨੇ। ਔਰ ਜੋ ਪਰਸੋਂ ਉੱਥੇ ਹੋਇਆ, ਸਾਰਾ ਮੀਡੀਆ ਵੀ ਉੱਥੇ ਹਾਜ਼ਰ ਸੀ। ਸਵੇਰੇ ਲਗਭਗ 11 ਵਜੇ ਤੋਂ ਲੈ ਕੇ 3:30 ਵਜੇ ਤੱਕ ਮੈਂ ਉੱਥੇ ਗੇਟ ਤੇ ਆਪ ਖੜਿਆ ਸੀ ਔਰ ਮੋਹਿਤ ਜੀ ਵੀ ਉੱਥੇ ਆਏ, ਸਾਡੀ ਸਾਰੀ ਕਾਂਗਰਸ ਦੀ ਟੀਮ ਉੱਥੇ ਸੀ, ਸਾਡੇ ਡਿਸਟ੍ਰਿਕਟ ਪ੍ਰਧਾਨ ਵੀ ਉੱਥੇ ਸੀ ਔਰ ਸਾਰਾ ਮੀਡੀਆ ਤੁਸੀਂ ਉੱਥੇ ਸੀ। ਤੁਸੀਂ ਦੇਖਿਆ ਕੀ ਹੋਇਆ। ਸਾਡੇ ਸ਼ਹਿਰ ਦੇ 32 ਵਾਰਡ ਨੇ, 32 ਵਾਰਡਾਂ ਚੋਂ 19 ਕੈਂਡੀਡੇਟਾਂ ਨੂੰ ਤਾਂ ਕਾਗਜ਼ ਨਹੀਂ ਭਰਨ ਦਿੱਤੇ, ਉਹਨਾਂ ਦੇ ਉੱਥੇ ਲੈ ਕੇ ਕਾਗਜ਼ ਫਾੜਤੇ। 13 ਬੰਦਿਆਂ ਨੇ ਕਾਗਜ਼ ਭਰੇ, ਜਿਨ੍ਹਾਂ ਚੋਂ ਇੱਕ ਬੰਦੇ ਦੇ ਜਿਹੜਾ ਸਾਡੇ ਸੁਰਿੰਦਰ ਬਿੱਟੂ ਹੈ, ਉਹਦੇ ਕਾਗਜ਼ ਰਿਜੈਕਟ ਕਰਤੇ ਔਰ ਉਹਨੂੰ ਸਵੇਰੇ ਦਾ ਉੱਥੇ ਖੜੇ ਸੈਕਟਰੀਏਟ ਦੇ ਅੰਦਰ, ਉਹਨੂੰ ਇਹ ਨਹੀਂ ਦੱਸਿਆ ਜਾ ਰਿਹਾ ਵੀ ਇਹਦੇ ਕਾਰਨ ਕੀ ਹੈ, ਕਿਉਂ ਤੇਰੇ ਕਾਗਜ਼ ਰੱਦ ਕੀਤੇ ਨੇ।
ਸਭ ਤੋਂ ਵੱਡੀ ਗੱਲ ਤੁਸੀਂ ਦੇਖਿਓ ਵੀ ਹੁਣ ਸਾਡੇ 13 ਚੋਂ 12 ਵਾਰਡ ਉਹ ਰਹਿ ਗਏ ਨੇ, ਇੱਕ ਦੇ ਕਾਗਜ਼ ਰੱਦ ਕਰਤੇ ਨੇ। ਔਰ ਜੋ ਉੱਥੇ ਨੰਗਾ ਨਾਚ ਹੋਇਆ ਗੁੰਡਾਗਰਦੀ ਦਾ, ਅੱਜ ਤੱਕ ਮੈਨੂੰ ਵੀ ਰਾਜਨੀਤੀ 30 ਸਾਲ ਹੋ ਗਏ ਨੇ, ਮੇਅਰ ਦੇ ਤੌਰ ਤੇ ਵੀ ਕੰਮ ਕੀਤਾ ਹੈ, ਹੁਣ ਅਸੀਂ ਇਲੈਕਸ਼ਨ ਵੀ ਲੜੇ ਹੈ ਔਰ ਹੋਰ ਵੀ ਦੇਖਿਆ ਸਾਰਾ ਬਿਹਾਰ, ਯੂਪੀ ਸਾਰੇ ਛੱਡ ਤੇ ਜੋ ਇਹਨਾਂ ਨੇ ਗੁੰਡਾ ਨਾਚ ਉੱਥੇ ਹੋਇਆ, ਇਹ ਤੁਹਾਡੇ ਸਾਹਮਣੇ ਹੈ। ਅਸੀਂ ਹਾਈ ਕੋਰਟ ਦੇ ਅੰਦਰ ਜਾ ਰਹੀ ਹੈ ਕਾਂਗਰਸ ਪਾਰਟੀ, ਸੁਪਰੀਮ ਕੋਰਟ ਦੇ ਅੰਦਰ ਵੀ ਜਾਵਾਂਗੇ, ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਕੰਪਲੇਂਟਾਂ ਕੀਤੀਆਂ ਨੇ ਔਰ ਤੁਹਾਡੇ ਸਾਹਮਣੇ ਹੈ। ਅਸੀਂ ਜਿਹੜੇ ਇਹ ਲੜਾਈ ਹੈ ਬੜੀ ਤਸੱਦਦ ਦੇ ਨਾਲ
ਜਿਹੜੇ ਕੈਂਡੀਡੇਟ ਰਹਿ ਗਏ, ਉਹ ਚੋਣ ਲੜਨਗੇ ਹੁਣ ਤਰੀਕੇ ਨਾਲ?
ਉਹਨਾਂ ਦੀ ਲੜਾਈ ਲੜਾਂਗੇ ਅਸੀਂ ਉਹਨਾਂ ਦੇ ਨਾਲ। ਤੁਸੀਂ ਦੇਖਿਆ ਵੀ ਜਿਹੜਾ ਗੁੰਡਾ ਨਾਚ ਹੋਇਆ, ਇਹ ਅੱਗੇ ਨੂੰ ਉਹਦੇ 'ਚ ਵੀ ਕਰਨਾ ਇਹਨਾਂ ਨੇ, ਜਿਹੜੇ ਬੂਥ ਕੈਪਚਰਿੰਗ ਕਰਨਗੇ, ਹੋਰ ਕਰਨਗੇ, ਉਹ ਲੜਾਈ ਲੜਨ ਵਾਸਤੇ ਅਸੀਂ ਸਾਰੇ ਤਿਆਰ ਹਾਂ ਇਹਨਾਂ ਦੇ।
ਕਿੰਨੇ ਕੈਂਡੀਡੇਟ ਨੇ ਜਿਹੜੇ ਹੁਣ ਮੈਦਾਨ 'ਚ ਉਤਰੇ ਆ ਤੁਹਾਡੇ?
ਜਿਹੜੇ ਪਟਿਆਲਾ ਸ਼ਹਿਰ 'ਚ ਸਾਡੇ ਕੈਂਡੀਡੇਟ 12 ਰਹਿ ਗਏ ਨੇ, ਕਿਉਂਕਿ 13 ਸੀ, ਇੱਕ ਦੇ ਕਾਗਜ਼ ਰੱਦ ਕਰਤੇ, 12 ਰਹਿ ਗਏ ਨੇ ਇੱਥੇ ਸਾਡੇ। 32 ਚੋਂ 12 ਰਹਿ ਗਏ ਨੇ। 20 ਦੇ ਕਾਗਜ਼, 19 ਦੇ ਤਾਂ ਕਾਗਜ਼ ਭਰਨ ਨਹੀਂ ਦਿੱਤੇ, ਇੱਕ ਦੇ ਕਾਗਜ਼ ਰੱਦ ਕਰਤੇ। 32 ਚੋਂ ਸਿਰਫ 12 ਕੈਂਡੀਡੇਟ ਰਹਿ ਗਏ ਨੇ ਪਟਿਆਲਾ ਸ਼ਹਿਰ 'ਚ। ਔਰ ਉਹਦੀ ਜਿਹੜੇ 12 ਦੇ, ਉਹ ਅਸੀਂ ਬੜੀ
ਜਿਹੜੀ ਤੁਸੀਂ ਗੱਲ ਕਹੀ ਹੈ ਬੂਥ ਕੈਪਚਰਿੰਗ ਕਰ ਰਹੇ।
ਉਹਨਾਂ ਦੇ ਘਰਾਂ 'ਚ ਪੁਲਿਸ ਭੇਜੀ ਜਾ ਰਹੀ ਹੈ। ਸਾਡੇ ਇੱਕ ਲੇਡੀ ਕਾਉਂਸਲਰ 49 ਨੰਬਰ ਵਾਰਡ ਚੋਂ ਸ਼ਾਰਦਾ ਦੇਵੀ, ਉਹਦੀ ਵੀਡੀਓ ਵੀ ਬੜੀ ਵਾਇਰਲ ਹੋ ਰਹੀ ਹੈ।
ਵਿਸ਼ਨੂੰ ਜੀ, ਵੋਟਾਂ ਵਾਲੇ ਦਿਨ ਧੱਕਾ ਹੋਇਆ, ਫਿਰ ਕੀ ਕਰਾਂਗੇ?
ਉਦੋਂ ਤੋਂ ਹੀ ਸ਼ੁਰੂਆਤ ਹੋਈ ਸੀ ਕਾਂਗਰਸ।
ਇਹ ਸਵਾਲ ਹੈ।
ਜਦੋਂ ਤੁਸੀਂ ਮੇਅਰ ਬਣੇ ਸੀਗੇ।
ਜਦ 50 ਵਾਰਡ ਹੁੰਦੇ ਸੀ, 50 ਦੇ 50 ਵਾਰਡਾਂ 'ਚ ਇਲੈਕਸ਼ਨ ਹੋਏ ਸੀ ਔਰ ਉਸ ਟਾਈਮ ਕਾਂਗਰਸ ਦੇ ਆਪਣਾ ਜਿਹੜੇ 38 ਕਾਉਂਸਲਰ ਜਿੱਤੇ ਸੀ, ਅਕਾਲੀ ਦਲ ਦੇ ਵੀ ਜਿੱਤੇ ਸੀ, ਬੀਜੇਪੀ ਦੇ ਵੀ ਇੱਕ ਜਿੱਤੇ ਸੀ, ਤਿੰਨ ਆਜ਼ਾਦ ਵੀ ਜਿੱਤੇ ਸੀ।
ਲੱਗਦਾ ਨਹੀਂ ਵੀ ਸਮਾਂ ਬਦਲਦਾ ਜਾ ਰਿਹਾ, ਕਹਿੰਦੇ ਵੀ ਜਿਹਦੀ ਸਰਕਾਰ ਹੈ ਉਹਦੀ ਐਮਸੀ।
ਨਹੀਂ, ਇਹ ਤਾਂ ਕਹਿੰਦੇ ਐਮਸੀ ਹੈ ਤਾਂ ਗੁੰਡਾ ਰਾਜ ਹੈ। ਇਹ ਇਲੈਕਸ਼ਨ ਹੋ ਰਹੇ ਨੇ ਕੋਈ? ਸਾਰੀ ਸਰਕਾਰ, ਸਾਰੀ ਐਡਮਿਨਿਸਟ੍ਰੇਸ਼ਨ ਇਹਨਾਂ ਦੇ ਨਾਲ ਮਿਲੀ ਹੋਈ ਹੈ। ਇਹਨਾਂ ਦੇ ਐਮਐਲਏ ਅੰਦਰ ਬੈਠੇ ਸੀ, ਅਜੀਤਪਾਲ ਅੰਦਰ ਬੈਠੇ ਸੀ, ਉੱਥੇ ਆਪ ਬੈਠ ਕੇ ਸਾਰਾ ਕੰਮ ਕਰਾ ਰਹੇ ਸੀ।
ਇਲੈਕਸ਼ਨ ਵਾਲੇ ਦਿਨ ਬਾਕੀ ਨੂੰ ਪੁੱਛ ਲੈਣ ਦਿਓ।
ਸਮੇਂ 'ਚ ਅਗਰ ਕਾਂਗਰਸ ਸਰਕਾਰ ਆਉਂਦੀ ਹੈ, ਕੋਈ ਇਸ ਤਰ੍ਹਾਂ ਦਾ ਮਜ਼ਾ ਰਹੇਗਾ ਜਾਂ ਕਿਸ ਤਰ੍ਹਾਂ ਦੀ ਜਿਹੜੀ ਸਟਰਕਚਰ ਦੀ ਤਿਆਰ ਕੀਤੀ ਜਾਏਗੀ ਇਲੈਕਸ਼ਨ?
ਨਹੀਂ, ਅਸੀਂ ਕੋਰਟ 'ਚ ਜਾ ਰਹੇ ਹਾਂ, ਸਾਰਾ ਕਰਾਂਗੇ। ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹੜਾ ਲੋਕ ਫਤਵਾ ਦੇਣ, ਜਿਹਦੇ ਹੱਕ 'ਚ ਲੋਕ ਫਤਵਾ ਦੇਣ, ਉਹ ਅੱਗੇ ਆਵੇ। ਮੇਰੇ ਟਾਈਮ 'ਚ 50 ਵਾਰਡਾਂ ਦੇ ਅੰਦਰ ਇਲੈਕਸ਼ਨ ਹੋਇਆ ਸੀ। ਤੁਹਾਨੂੰ ਦੱਸਿਆ ਵੀ ਉਸ ਟਾਈਮ ਕਾਂਗਰਸ ਦੇ 38 ਕਾਉਂਸਲਰ ਜਿੱਤੇ ਸੀ, ਜਿਹਦੇ ਚੋਂ ਇਹਨਾਂ ਦੇ 7 ਅਕਾਲੀ ਦਲ ਦੇ ਜਿੱਤੇ ਸੀ, ਇੱਕ ਬੀਜੇਪੀ ਦਾ ਜਿੱਤੇ ਸੀ, ਆਜ਼ਾਦ ਜਿੱਤੇ ਸੀ ਦੋ।
ਇਲੈਕਸ਼ਨ ਵਾਲੇ ਦਿਨ ਦੁਬਾਰਾ ਗੁੰਡਾਗਰਦੀ ਹੁੰਦੀ ਹੈ ਤਾਂ ਕੀ ਰਣਨੀਤੀ ਹੋਏਗੀ, ਕੀ ਕਰੋਗੇ ਤੁਸੀਂ?
ਜਾ ਰਹੇ, ਹਾਈ ਕੋਰਟ 'ਚ ਜਾ ਰਹੇ, ਸੁਪਰੀਮ ਕੋਰਟ ਤੱਕ ਜਾਵਾਂਗੇ, ਸਾਰਾ ਵੀਡੀਓਗ੍ਰਾਫੀ ਕਰਾਵਾਂਗੇ।
ਠੀਕ ਹੈ ਸ਼ਰਮਾ ਜੀ, ਠੀਕ ਹੈ।
ਸਵਾਲ।